ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਜਿਹੜੀ ਆਪਾਂ ਲੈ ਕੇ ਆਏ ਅੱਜ ਕਟਿੰਗ ਦੀ ਲੈ ਕੇ ਆਏ, ਸ਼ਰਟ ਕਟਿੰਗ ਕਰਨੀ ਦੱਸਾਂਗੇ। ਇਹ ਨਾ ਆਪਣੇ ਕੋਲੇ ਜਿਹੜੀਆਂ ਭੈਣਾਂ ਅਟੈਚ ਨੇ ਆਪਣੇ ਨਾਲ WhatsApp ਤੇ, ਉਹਨਾਂ ਨੂੰ ਪਤਾ ਹੀ ਆ ਵੀ ਆਪਾਂ ਸਿਲਾਈ ਦਾ ਕੰਮ ਨਾਲ ਕਰਦੇ ਆਂਗੇ। ਉਹਨਾਂ ਦੀ ਕਾਫੀ ਦਿਨਾਂ ਤੋਂ ਮੈਨੂੰ ਮੈਸੇਜ ਆ ਰਹੇ ਸੀਗੇ, ਉਹਦੇ ਰਿਗਾਰਡਿੰਗ ਆਪਾਂ ਜਿਹੜੀ ਸਿਲਾਈ ਦੀ ਅੱਜ ਵੀਡੀਓ ਲਾ ਰਹੇ ਹਾਂ। ਇੱਕ ਦੋ ਵੀਡੀਓ ਆਪਾਂ ਹੋਰ ਅੱਗੇ ਅਪਲੋਡ ਕਰਾਂਗੇ ਲੈਸਜ ਦੀ, ਪੈਨ ਵਾਲੀ ਲੈਸ ਤੇ ਇੱਕ ਦੋ ਨੈਕ ਡਿਜ਼ਾਈਨ, ਜਿੰਨਾ ਜਿੰਨਾ ਜਿੱਦਾਂ ਜਿੱਦਾਂ ਉਹਨਾਂ ਦੀ ਰਿਕੁਆਇਰਮੈਂਟ ਰਹੂਗੀ ਆਪਾਂ ਵੀਡੀਓ ਅਪਲੋਡ ਕਰਦੇ ਰਵਾਂਗੇ। ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੱਧ ਤੋਂ ਵੱਧ ਸਪੋਰਟ ਕਰਿਓ। ਜਿਹੜੀ ਆਪਾਂ ਸ਼ਰਟ ਕਟਿੰਗ ਕਰਨੀ ਅੱਜ ਵੀਹ ਤੋਂ ਇੱਕੀ ਇੰਚ ਬਰੈਸਟ ਆ ਜਿਹੜੀ ਮੇਰੀਆਂ ਭੈਣਾਂ ਦੀ ਆਉਂਦੀ ਹੈਗੀ ਮੇਜ਼ਰਮੈਂਟ, ਉਹਨਾਂ ਦੇ ਰਿਗਾਰਡਿੰਗ ਕਰਨੀ ਹੈਗੀ। ਤੁਹਾਨੂੰ ਕੋਈ ਪ੍ਰੋਬਲਮ ਆਗੀ ਤਾਂ ਵੀਡੀਓ ਸਾਰੀ ਧਿਆਨ ਨਾਲ ਦੇਖਿਓ, ਸਕਿਪ ਨਾ ਕਰਕੇ ਜਾਇਓ। ਤੁਹਾਡੇ ਬਹੁਤ ਜ਼ਿਆਦਾ ਮਤਲਬ ਦੀ ਵੀਡੀਓ ਰਹਿਣ ਵਾਲੀ ਆ। ਸਾਰੀ ਆਪਾਂ ਤੁਹਾਨੂੰ ਕਟਾਈ ਦੱਸਾਂਗੇ, ਕਿੰਨੀ ਕਟਾਈ ਕਰਨੀ ਹੈ, ਕਿੰਨੇ ਕਿੰਨਾ ਕਿੰਨਾ ਰੱਖਣਾ ਗਾ, ਕਿੰਨਾ ਕਿੰਨਾ ਮੇਜ਼ਰਮੈਂਟ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਸਮਝਾਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਜ਼ਰੂਰ ਆਊਗੀ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ ਮੇਜ਼ਰਮੈਂਟ ਸ਼ਰਟ ਦਾ। ਇਹਦਾ ਆਪਾਂ ਲੈਣਾਗਾ ਵੀਹ ਤੋਂ ਇੱਕੀ ਇੰਚ ਬਰੈਸਟ ਆ ਜਿਹੜੀਆਂ ਭੈਣਾਂ ਦੀ, ਉਹਨਾਂ ਲਈ ਇਹ ਸਟਿਚਿੰਗ ਜਿਹੜੀ ਆਪਾਂ ਲਾ ਰਹੇ ਹਾਂ, ਵੀਡੀਓ ਲਾ ਰਹੇ ਹਾਂਗੇ। ਤੁਸੀਂ ਕਿਸੇ ਨੇ ਕਟਿੰਗ ਕਰਕੇ ਸ਼ਰਟ ਸਟਿਚਿੰਗ ਕਰਨੀ ਹੈ ਤਾਂ ਤੁਸੀਂ ਆਰਾਮ ਨਾਲ ਬਹੁਤ ਜ਼ਿਆਦਾ ਈਜੀ ਕਰ ਸਕਦੇ ਹੋਗੇ, ਕੋਈ ਵੱਡਾ ਮੈਟਰ ਨਹੀਂ ਹੈਗਾ। ਜਿਹੜੀ ਮੇਰੀਆਂ ਭੈਣਾਂ ਨੂੰ ਥੋੜ੍ਹੀ ਮੋਟੀ ਸਿਲਾਈ ਆਉਂਦੀ ਆ ਘਰ, ਜਿੱਦਾਂ ਮਰਜ਼ੀ ਤੁਸੀਂ ਆਪਣੇ ਪੈਸੇ ਆ ਸੇਵ ਕਰ ਸਕਦੇ ਹੋ। ਇੱਕ ਦੋ ਸੂਟਾਂ 'ਤੇ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਗਾ, ਪਰ ਜਦੋਂ ਆਪਣਾ ਪ੍ਰੋਪਰ ਵੀਡੀਓ ਦੇ ਵਿੱਚ ਸਮਝਾਇਆ ਹੋਊਗਾ ਫਿਰ ਆਪਾਂ ਨੂੰ ਔਖਾ ਵੀ ਕੁਛ ਨਹੀਂ ਲੱਗਣਾ ਹੈਗਾ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਚਲੋ ਜੀ, ਇਹ ਆਪਾਂ ਨੇ ਜਿਹੜਾ ਸ਼ਰਟ ਦਾ ਨਾ ਪਹਿਲਾਂ ਲੰਬਾਈ ਪਨਾ ਸਾਰਾ ਲਾ ਲਿਆ ਵੀ ਕਿੰਨੀ ਆਪਾਂ ਨੂੰ ਕੱਪੜੇ ਦੀ ਜ਼ਰੂਰਤ ਹੈ। ਇਹ ਤੋਂ ਬਾਅਦ ਵਿੱਚ ਆਪਾਂ ਤੁਹਾਨੂੰ ਕਾਟ ਪਾਉਣੀ ਦੱਸਦੇ ਹਾਂ ਵੀ ਕਿੱਥੋਂ ਆਪਾਂ ਕਿੰਨਾ ਮੇਜ਼ਰਮੈਂਟ ਲੈਣਾ, ਕਿੱਧਰ ਨੂੰ ਕਿੰਨਾ ਲੈਣਾ। ਪਹਿਲਾਂ ਆਪਾਂ ਇਹਦਾ ਤੀਰਾ ਮਿਣ ਲੈਣਾ ਗਾ। ਤੀਰਾ ਆਉਣਾ ਤੁਹਾਡੇ ਨੈਕ ਦੇ ਰਿਗਾਰਡਿੰਗ, ਜਿੰਨਾ ਤੁਸੀਂ ਨੈਕ ਰੱਖਣਾ। ਜੇ ਤੁਸੀਂ ਡੀਪ ਨੈਕ ਪਾਉਂਦੇ ਹੋ ਤਾਂ ਤੁਸੀਂ ਤੀਰਾ ਛੇ ਵੀ ਰੱਖ ਸਕਦੇ ਹੋ, ਛੇ ਤੋਂ ਇੱਕ ਅੱਧਾ ਪੁਆਇੰਟ ਘਟਾ ਵੀ ਸਕਦੇ ਹੋ। ਜੇ ਤੁਸੀਂ ਨੈਕ ਬਹੁਤ ਜ਼ਿਆਦਾ ਘੱਟ ਪਾਉਂਦੇ ਹੋਗੇ, ਚਾਰ ਜਾਂ ਪੰਜ ਇੰਚ ਪਾਉਂਦੇ ਹੋ, ਸਾਢੇ ਚਾਰ ਪਾਉਂਦੇ ਹੋ, ਫਿਰ ਤੁਸੀਂ ਤੀਰਾ ਇਹਦਾ ਸਾਢੇ ਛੇ ਇੰਚ ਰੱਖਣਾ। ਜਿਵੇਂ ਆਪਾਂ ਇਹਦਾ ਬੈਕ ਨੈਕ ਬਹੁਤ ਜ਼ਿਆਦਾ ਛੋਟਾ ਰੱਖਣਾ, ਹੁਣ ਆਪਾਂ ਇਹਦਾ ਤੀਰਾ ਰੱਖਾਂਗੇ ਸਾਢੇ ਛੇ ਇੰਚ। ਅੱਧਾ ਅੱਧਾ ਇੰਚ ਤਾਂ ਸਿਉਣ 'ਚ ਹੀ ਚਲਿਆ ਜਾਣਾ, ਬਾਰਾਂ ਇੰਚ ਤੀਰਾ ਆਪਣਾ ਤਿਆਰ ਹੈ ਜੋ। ਉੱਪਰੋਂ ਆਪਾਂ ਸਾਢੇ ਛੇ ਤੇ ਨਿਸ਼ਾਨੀ ਲਾਈ ਆ, ਨੀਚਿਓਂ ਆਪਾਂ ਲਾਉਣੀ ਆ ਇਹ ਸਾਢੇ ਸੱਤ ਤੇ। ਨੀਚੇ ਨੂੰ ਆਪਾਂ ਸਾਢੇ ਸੱਤ ਦਾ ਮੇਜ਼ਰਮੈਂਟ ਲੈਣਾ, ਸਾਢੇ ਸੱਤ ਤੇ ਨਿਸ਼ਾਨੀ ਲਾ ਕੇ ਸਾਢੇ ਸੱਤ ਦੇ ਹਿਸਾਬ ਨਾਲ ਇੱਧਰ ਨੂੰ ਆਪਾਂ ਰੱਖਾਂਗੇ ਛੇ ਇੰਚ। ਇੱਥੇ ਆਪਾਂ ਛੇ ਤੇ ਲਾਉਣੀ ਹੈ, ਇੱਥੇ ਆਪਾਂ ਸਾਢੇ ਛੇ ਨਹੀਂ ਕਰਨਾ ਹੈਗਾ। ਇਹ ਥੋੜ੍ਹੀ ਜਿਹੀ ਟੇਢੀ ਜਿਹੀ ਪਊਗੀ ਨਿਸ਼ਾਨੀ ਆ ਜਿਹੜੀ, ਇਹਨੂੰ ਤੁਸੀਂ ਅਟੈਚ ਕਰ ਲੈਣਾ ਇੱਦਾਂ ਕਲਰ ਦੀ ਪੈਨ ਦੀ ਮਦਦ ਨਾਲ ਅਟੈਚ ਕਰਕੇ। ਇੱਥੇ ਆਪਾਂ ਇੱਕ ਗੋਲ ਡੱਬਾ ਗੋਲ ਡੱਬਾ ਬਣਾ ਕੇ ਇਹਦੀ ਹੁਣ ਆਪਾਂ ਪਾਵਾਂਗੇ ਕਾਟ। ਕਾਟ ਜਿਹੜੀ ਆਪਾਂ ਪਾਵਾਂਗੇ ਡੇਢ ਇੰਚ ਦੀ ਪਾਵਾਂਗੇ, ਦੋ ਇੰਚ ਦੀ ਵੀ ਪਾ ਸਕਦੇ ਹੋਗੇ।
ਤਿਰਛੀ ਕਾਟ ਪਾ ਕੇ ਇੱਦਾਂ ਗੋਲਾਈ 'ਚ ਪੂਰੀ 'ਚ ਆਪਾਂ ਨੇ ਇਹ ਕਾਟ ਪਾਉਣੀ ਆਗੀ। ਇਹ ਤੁਸੀਂ ਆਪਣਾ ਮੇਜ਼ਰਮੈਂਟ ਵੀ ਲੈ ਸਕਦੇ ਹੋ, ਜਿਵੇਂ ਤੁਹਾਡੀ ਪਹਿਲਾਂ ਸ਼ਰਟ ਕੋਈ ਰੈਡੀ ਹੋਊਗੀ ਨਾ, ਇੱਥੇ ਆਪਣੀ ਟੇਢੀ ਪਲੋਈ ਪਾਈ ਹੁੰਦੀ ਹੈ, ਟੇਢੀ ਪਲੋਈ ਤੋਂ ਤੁਸੀਂ ਮੇਜ਼ਰਮੈਂਟ ਲੈ ਸਕਦੇ ਹੋ ਵੀ ਤੁਹਾਡਾ ਉਹ ਵਿਚਲਾ ਜਿਹੜਾ ਗੈਪ ਹੈਗਾ ਉਹ ਕਿੰਨਾ ਗਾ, ਕਿੰਨਾ ਵਿੱਚ ਤੁਹਾਡਾ ਰੱਖਿਆ ਹੋਇਆ ਗਾ। ਜਿਵੇਂ ਇਹ ਆਪਣਾ ਹੁਣ ਕਾਟ ਪਾ ਕੇ ਸੋਲਾਂ ਇੰਚ ਆ ਰਿਹਾ ਗਾ, ਸੋਲਾਂ ਇੰਚ ਆਪਣਾ ਪ੍ਰੋਪਰ ਆ ਰਿਹਾ ਗਾ। ਇਹ ਆਪਾਂ ਪਾ ਦਾਂਗੇ ਬੈਕ ਵਾਲੀ ਕਾਟ ਥੋੜ੍ਹੀ ਜਿਹੀ, ਕਿਉਂਕਿ ਇਹ ਆਪਣਾ ਸਿਲਾਈ 'ਚ ਆ ਕੇ ਮੂਹਰੋਂ ਪੰਦਰਾਂ ਇੰਚ ਰਹਿ ਜਾਊਗਾ ਬਰੈਸਟ ਤੋਂ। ਉਦੋਂ ਬਾਅਦ ਵਿੱਚ ਆਪਾਂ ਨੇ ਇੱਥੇ ਲਾ ਲੈਣੀ ਆ ਸਾਢੇ ਵੀਹ ਇੰਚ ਹਿੱਪ ਦੀ ਨਿਸ਼ਾਨੀ, ਦਸ ਵੀਹ, ਥੋੜ੍ਹੀ ਜਿਹੀ ਅੱਧਾ ਕੁ ਪੁਆਇੰਟ ਉੱਪਰ ਲਾਵਾਂਗੇ ਜਿੰਨੀ ਕੁ ਆਪਣੀ ਸਿਲਾਈ 'ਚ ਆ ਜਾਊਗੀ। ਸਾਰੀ ਤੁਸੀਂ ਧਿਆਨ ਨਾਲ ਨਿਸ਼ਾਨੀ ਲਾਉਣੀ ਆਗੀ, ਬਿਲਕੁਲ ਵੀ ਇੱਕ ਪਰਸੈਂਟ ਵੀ ਤੁਹਾਡੀ ਫਿਟਿੰਗ ਇੱਧਰ ਉੱਧਰ ਨਹੀਂ ਆਉਣੀ, ਪੂਰੀ ਵਧੀਆ ਪ੍ਰੋਪਰ ਫਿਟਿੰਗ ਆਊਗੀ ਜੇ ਤੁਸੀਂ ਇਸ ਹਿਸਾਬ ਨਾਲ ਪੂਰਾ ਆਪਦਾ ਮੇਜ਼ਰਮੈਂਟ ਰੱਖ ਕੇ ਨਿਸ਼ਾਨੀ ਲਾਵਾਂਗੇ। ਇਸ ਤੋਂ ਅੱਗੇ ਆ ਗਿਆ ਆਪਣਾ ਨੈਕ ਦਾ ਨਾਪ। ਨੈਕ ਜਿਹੜਾ ਆਪਾਂ ਰੱਖਾਂਗੇ ਢਾਈ ਇੰਚ ਰੱਖਾਂਗੇ। ਬੈਕ ਨੈਕ ਆਪਾਂ ਥੋੜ੍ਹਾ ਜਿਹਾ ਛੋਟਾ ਹੀ ਰੱਖਣਾਗਾ, ਚਾਰ ਇੰਚ ਵਾਂਗੂ ਹੀ ਰੱਖਾਂਗੇ। ਬੈਕ ਤੇ ਫਰੰਟ ਇੰਚ ਆਪਾਂ ਫਰੰਟ ਨੈਕ ਇਕੱਠੀ ਨਿਸ਼ਾਨੀ ਲਾ ਲੈਣੀ ਆਗੀ। ਸਾਢੇ ਚਾਰ ਤੇ ਆਪਾਂ ਨੇ ਨਿਸ਼ਾਨੀ ਲਾ ਲਈ। ਤੁਸੀਂ ਚਾਹੋ ਇਹਨੂੰ ਪਹਿਲਾਂ ਕਟਿੰਗ ਕਰ ਸਕਦੇ ਹੋ, ਤੁਸੀਂ ਚਾਹੋ ਇਹਨੂੰ ਬਾਅਦ ਵਿੱਚ ਕਟਿੰਗ ਕਰ ਸਕਦੇ ਹੋਗੇ। ਇੱਥੋਂ ਆਪਾਂ ਪਾ ਦੇਣੀ ਆ ਗੋਲ ਕਾਟ ਨੈਕ ਦੀ। ਇੱਥੋਂ ਆਪਾਂ ਪਾ ਦੇਣੀ ਆਗੀ ਇੱਕ ਇੰਚ ਦੀ ਜਿਹੜੀ ਡਾਊਨ ਕਾਟ ਮੋਢਿਆਂ ਵਾਲੀ ਹੁੰਦੀ ਆ ਉਹ ਵਾਲੀ। ਇਹ ਆਪਾਂ ਇੱਕ ਇੰਚ ਦੀ, ਅੱਧੇ ਪੌਣੇ ਇੰਚ ਦੀ ਪਾਵਾਂਗੇ, ਪੌਣੇ ਦੀ ਵੀ ਪਾ ਸਕਦੇ ਹੋ ਤੁਸੀਂ। ਇਹ ਆਪਣੀਆਂ ਸਾਰੀਆਂ ਜਿਹੜੀਆਂ ਕਾਟਾਂ ਪਾਉਣੀਆਂ ਨੇ ਆਪਾਂ ਸਾਰੀਆਂ ਨਿਸ਼ਾਨੀਆਂ ਲਾ ਲਈਆਂ। ਹੁਣ ਜਿੱਥੇ ਜਿੱਥੇ ਆਪਾਂ ਨਿਸ਼ਾਨੀ ਲਾਈ ਆ, ਆਹ ਆਪਣੀ ਬੈਕ ਕਾਟ ਆ ਗਈ, ਇੱਥੋਂ ਆਪਾਂ ਕਟਿੰਗ ਕਰ ਦੇਣੀ ਆ ਇਹਦੀ। ਪੂਰੀ ਗੋਲਾਈ 'ਚ ਰੱਖ ਕੇ ਆਪਾਂ ਕਟਿੰਗ ਕਰਾਂਗੇ। ਇਹ ਮੋਢੇ ਵੀ ਜਿੰਨੇ ਆਪਣੇ ਨੌ, ਸਾਢੇ ਨੌ ਜਿੰਨੇ ਆਪਾਂ ਨੇ ਰੱਖਣੇ ਨੇ ਪ੍ਰੋਪਰ ਆਉਣਗੇ। ਸਾਢੇ ਨੌ, ਦਸ ਆਉਂਦੇ ਨੇ ਆਪਣੇ, ਸਾਢੇ ਨੌ ਮੋਢੇ ਨੇ ਜਿਹੜੇ ਤਿਆਰ ਚਾਹੀਦੇ ਨੇ। ਵੀਹ ਇੰਚ, ਵੀਹ ਤੋਂ ਇੱਕੀ ਇੰਚ ਬਰੈਸਟ ਵਾਲਿਆਂ ਦੇ ਸਾਢੇ ਨੌ ਮੋਢੇ ਤਿਆਰ ਚਾਹੀਦੇ ਨੇ, ਸਾਢੇ ਨੌ ਪੂਰੇ ਪ੍ਰੋਪਰ ਤਿਆਰ ਹੋਣਗੇ ਕਾਟ ਪਾ ਕੇ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਆਗੀ। ਆਹ ਜਿਹੜੀ ਕਾਟ ਹੈ ਇਹਦੀ ਫਰੰਟ ਵਾਲੀ ਕਾਟ ਆ, ਇਹ ਬੈਕ ਵਾਲੀ ਕਾਟ ਤੋਂ ਆਪਾਂ ਕਟਿੰਗ ਕਰਦੇ ਹਾਂ। ਫਰੰਟ ਕਾਟ ਆਪਾਂ ਬਾਅਦ ਵਿੱਚ ਪਾਵਾਂਗੇ। ਜਿਹੜੀ ਆਪਾਂ ਨੇ ਡਾਊਨ ਕਾਟ ਪਾਈ ਆ ਮੋਢੇ ਵਾਲੀ, ਇਹਦੀ ਵੀ ਆਪਾਂ ਕਟਿੰਗ ਕਰ ਦਾਂਗੇ। ਇਹ ਆਪਾਂ ਬਹੁਤ ਜ਼ਿਆਦਾ ਧਿਆਨ ਨਾਲ ਰੱਖਣੀ ਆ, ਪਾਉਣੀ ਜ਼ਰੂਰੀ ਹੈਗੀ ਇਹ ਵਾਲੀ। ਇਸ ਤੋਂ ਬਾਅਦ ਆਪਾਂ ਨੇ ਪਲੋਈ ਦੀ ਨਿਸ਼ਾਨੀ ਲਾ ਦੇਣੀ ਆ। ਦੀ ਨਿਸ਼ਾਨੀ ਲਾਈ ਆ, ਇਸ ਤੋਂ ਬਾਅਦ ਆਪਾਂ ਨੇ ਇਹਦੀ ਪਾ ਦੇਣੀ ਆ ਫਰੰਟ ਕਾਟ। ਇਹ ਵਾਲੀ ਫਰੰਟ ਕਾਟ ਆ, ਇਹ ਤੁਸੀਂ ਧਿਆਨ ਰੱਖਣਾਗਾ, ਇੰਨੀ ਗੋਲਾਈ 'ਚ ਪਾਉਣੀ ਹੈਗੀ ਪੂਰੀ। ਇਸ ਤੋਂ ਬਾਅਦ ਆਪਾਂ ਨੇ ਇਹਦੀਆਂ ਲਾ ਦੇਣੀਆਂ ਨੇ ਪਲੋਈ ਤੇ ਨਿਸ਼ਾਨੀਆਂ। ਜਿਹੜੀ ਤੁਸੀਂ ਪਲੋਈ ਦੀ ਨਿਸ਼ਾਨੀ ਲਾਵੋਗੇ ਪ੍ਰੋਪਰ ਫਿਟਿੰਗ ਉਹਦੇ ਨਾਲ ਆਉਣੀ ਹੈ। ਜਿਵੇਂ ਆਪਾਂ ਇਹਦੀ ਪਲੋਈ ਦੀ ਨਿਸ਼ਾਨੀ ਬਾਰਾਂ ਇੰਚ ਤੇ ਲਾਉਂਦੇ ਆ, ਮੈਂ ਹਮੇਸ਼ਾ ਵੀਹ ਤੋਂ ਇੱਕੀ ਬਾਈ ਬਰੈਸਟ ਤੱਕ ਜਿਹੜੀ ਪਲੋਈ ਦੀ ਨਿਸ਼ਾਨੀ ਹੁੰਦੀ ਆ ਬਾਰਾਂ ਤੇ ਲਾਉਣੀ ਹੁੰਦੀ ਆ, ਸਿਲਾਈ 'ਚ ਆ ਕੇ ਸਾਢੇ ਗਿਆਰਾਂ ਰਹਿ ਜਾਂਦੀ ਆ ਤਿਆਰ।
ਜਿਹੜਾ ਆਪਾਂ ਵਿਚਾਲੋਂ ਮਾਰਜਨ ਰੱਖਾਂਗੇ ਉਹ ਆਪਾਂ ਸਵਾ ਕੁ ਤਿੰਨ ਦਾ ਰੱਖਾਂਗੇ, ਸਾਢੇ ਤਿੰਨ ਦਾ ਵੀ ਰੱਖ ਸਕਦੇ ਹਾਂ, ਸਵਾ ਤਿੰਨ ਦਾ ਵੀ ਰੱਖ ਸਕਦੇ ਹਾਂ। ਤੇ ਪਲੋਈ ਦੀ ਜਿਹੜੀ ਲੈਂਥ ਹੋਊਗੀ ਉਹ ਹੋਊਗੀ ਆਪਣੀ ਸੱਤ ਇੰਚ ਦੀ। ਜਿਹੜੀ ਟੇਢੀ ਪਲੋਈ ਲਾਉਣੀ ਹੈ, ਸਾਰਿਆਂ ਨਾਲੋਂ ਸੌਖਾ ਤਰੀਕਾ ਆਗਾ, ਜਿੱਥੇ ਆਪਾਂ ਮੋਢੇ ਦੀ ਖੂੰਜਾ ਬਣਾਇਆ ਗਾ, ਨਿਸ਼ਾਨੀ ਲਾਈ ਆ, ਇੱਥੋਂ ਆਪਾਂ ਸਿੱਧੀ ਟੇਢੀ ਪਲੋਈ ਪਾ ਦੇਣੀ ਹੈਗੀ। ਟੇਢੀ ਪਲੋਈ ਦੇ ਤੇ ਸਿੱਧੀ ਪਲੋਈ ਦੇ ਵਿੱਚ ਜਿਹੜਾ ਗੈਪ ਰੱਖਾਂਗੇ ਆਪਾਂ ਉਹ ਦੋ ਇੰਚ ਦਾ ਰੱਖਾਂਗੇ, ਦੋ ਤੋਂ ਸਵਾ ਦੋ ਇੰਚ ਦਾ ਤੁਸੀਂ ਆਰਾਮ ਨਾਲ ਗੈਪ ਰੱਖ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਲਾਵਾਂਗੇ ਸਾਈਡ ਵਾਲੀ ਸਿਲਾਈ। ਸਾਈਡ ਵਾਲੀ ਜਿਹੜੀ ਸਿਲਾਈ ਲਾਉਣੀ ਆ, ਪਹਿਲਾਂ ਆਪਾਂ ਨੀਚੇ ਨੂੰ ਮਿਣ ਲੈਣੀ ਆ ਪੰਦਰਾਂ ਇੰਚ, ਇੱਥੇ ਆਪਣੀ ਹਿੱਪ ਦੀ ਨਿਸ਼ਾਨੀ ਆਊਗੀ, ਸਾਢੇ ਚੌਦਾਂ ਹੀ ਤਿਆਰ ਰਹਿ ਜੂਗੀ। ਬਾਕੀ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਰੱਖਣੀ ਆ, ਜਿੰਨੀ ਤੁਹਾਡੀ ਲੈਂਥ ਆ ਗਈ।
ਫੋਨ ਵੱਜਦਾ, ਫੋਨ ਵੱਜਦਾ।
ਕੱਟ ਦੇ।
ਇਹ ਨਹੀਂ ਦੂਜੇ ਚ।
ਇਹ ਆਪਣੀ ਹਿੱਪ ਜਿਹੜੀ ਲਾਉਣੀ ਹੈਗੀ ਆਪਾਂ ਨੇ ਵੀਹ ਸਾਢੇ ਉੱਨੀ ਆਗੀ। ਇਸ ਤੋਂ ਬਾਅਦ ਵਿੱਚ ਆਪਾਂ ਲਾਵਾਂਗੇ ਬੱਖੀਆਂ ਦੀ ਨਿਸ਼ਾਨੀ। ਬੱਖੀਆਂ ਜਿਹੜੀਆਂ ਆਉਣਗੀਆਂ ਆਪਾਂ ਆਪਣੀਆਂ ਸਾਢੇ ਅਠਾਰਾਂ ਨੇ, ਸਾਢੇ ਉੱਨੀ ਰੱਖਾਂਗੇ ਕਿਉਂਕਿ ਅੱਧਾ ਅੱਧਾ ਇੰਚ ਪਲੋਈ 'ਚ ਮਾਰਜਨ ਆਉਣਾ ਗਾ। ਸਾਰੀ ਇਹਨੂੰ ਆਪਾਂ ਨਿਸ਼ਾਨੀ ਨੂੰ ਸਾਰੀ ਨੂੰ ਮਿਲਾ ਦੇਣਾ ਗਾ। ਹੁਣ ਇਹਦਾ ਆਪਾਂ ਹਾਫ ਕਰਕੇ, ਜਿਵੇਂ ਆਪਾਂ ਇਹਦਾ ਸਾਢੇ ਪੰਦਰਾਂ ਇੰਚ ਲੈਤਾ ਗਿਆ, ਇਹਦਾ ਹਾਫ ਕਰਕੇ ਸਾਢੇ ਸੱਤ ਤੇ ਟੇਢੀ ਪਲੋਈ ਦੀ ਨਿਸ਼ਾਨੀ ਲਾ ਦੇਣੀ ਹੈਗੀ। ਸਾਰੀ ਜਿਹੜੀ ਫਿਟਿੰਗ ਆਉਣੀ ਆ ਤੁਹਾਡੀ ਆ ਪਲੋਈਆਂ ਤੇ ਆਉਣੀ ਆ। ਜੇ ਤੁਹਾਨੂੰ ਇਹਦਾ ਮੇਜ਼ਰਮੈਂਟ ਪਤਾ ਤਾਂ ਤੁਹਾਨੂੰ ਕੁਛ ਕਰਨ ਦੀ ਲੋੜ ਲੋੜ ਨਹੀਂ ਹੈਗੀ, ਆਰਾਮ ਨਾਲ ਤੁਹਾਡੀ ਪ੍ਰੋਪਰ ਫਿਟਿੰਗ ਆ ਜਾਣੀ ਆ।
ਕਿੰਨਾ ਟਾਈਮ ਲੱਗੂ?
ਇੰਨੀ ਕੁ ਸ਼ਰਟ ਦੀ ਕਟਿੰਗ ਹੁੰਦੀ ਆ, ਵੀਹ ਤੋਂ ਇੱਕੀ ਇੰਚ ਬਰੈਸਟ ਦੀ ਕਟਿੰਗ ਆ ਜਿਹੜੀ ਆਪਾਂ ਤੁਹਾਨੂੰ ਦੱਸੀ ਆ। ਤੁਸੀਂ ਆਰਾਮ ਨਾਲ ਈਜੀ ਤਰੀਕੇ ਨਾਲ ਵੀਡੀਓ ਦੇਖ ਕੇ ਆਪਣਾ ਸੂਟ ਆ ਜਿਹੜਾ ਸਟਿਚਿੰਗ ਕਰ ਸਕਦੇ ਹੋਗੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਹੜਾ ਆਪਣਾ ਇਹ ਵਾਧੂ ਮਾਰਜਨ ਹੈਗਾ, ਇਹ ਆਪਾਂ ਸ਼ੇਪ ਬਣਾ ਕੇ ਇਹਨੂੰ ਕਟਿੰਗ ਕਰ ਦੇਣੀ ਆ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।